ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Rajpura khabarnama ਦੇ ਵਿੱਚ। ਅਸੀਂ ਇਸ ਵੇਲੇ ਖੜੇ ਹਾਂ ਰਾਜਪੁਰਾ ਦੇ ਭਾਰਤ ਪਰਿਸ਼ਦ ਭਵਨ ਦੇ ਵਿੱਚ। ਇੱਥੇ ਦੱਸ ਦਈਏ ਕਿ ਭਾਰਤ ਵਿਕਾਸ ਪਰਿਸ਼ਦ ਦੇ ਵੱਲੋਂ ਅੱਜ ਇੱਕ ਮੈਡੀਕਲ ਕੈਂਪ ਦਾ ਆਯੋਜਨ ਭਾਰਤ ਵਿਕਾਸ ਪਰਿਸ਼ਦ ਭਵਨ ਦੇ ਵਿੱਚ ਲਗਾਇਆ ਗਿਆ ਹੈ। ਇੱਥੇ ਮੌਜੂਦ ਆਗੂਆਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਲਗਭਗ ਡੇਢ ਸੌ ਦੇ ਕਰੀਬ ਮਰੀਜ਼ਾਂ ਦੇ ਚੈੱਕਅਪ ਕੀਤਾ ਗਿਆ ਹੈ ਅਤੇ ਅੱਜ ਦੇ ਇਸ ਕੈਂਪ ਦੇ ਵਿੱਚ ਅ, ਨਿਸ਼ੁਲਕ ਦਵਾਈਆਂ ਵੀ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਸੋ ਅਸੀਂ ਭਾਰਤ ਵਿਕਾਸ ਪਰਿਸ਼ਦ ਦੇ ਆਗੂਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ ਕਿ ਉਹਨਾਂ ਵੱਲੋਂ ਜੋ ਅੱਜ ਦਾ ਇਹ ਕੈਂਪ ਲਗਵਾਇਆ ਗਿਆ ਹੈ, ਉਸ ਦਾ ਮਕਸਦ ਕੀ ਹੈ।
ਸੰਜੀਵ ਚੌਧਰੀ, ਐਗਜ਼ੀਕਿਊਟਿਵ ਮੈਂਬਰ ਆ ਭਾਰਤ ਵਿਕਾਸ ਪਰਿਸ਼ਦ ਦਾ ਔਰ ਇਹ ਜਿਹੜਾ ਪ੍ਰੋਜੈਕਟ ਚੇਅਰਮੈਨ ਵੀ ਆ, ਕਿਉਂਕਿ ਇਹ ਸਾਡੇ ਸੇਠੀ ਸਾਹਿਬ ਜਿਹੜੇ ਹੈਗੇ ਆ, ਇਹ ਸਾਡੇ ਨਵੇਂ ਪ੍ਰਧਾਨ ਬਣੇ ਆ ਭਾਰਤ ਵਿਕਾਸ ਪਰਿਸ਼ਦ ਦੇ। ਔਰ ਇਹਨਾਂ ਦੇ ਜਦੋਂ ਦੇ ਪ੍ਰਧਾਨ ਬਣੇ ਆ, ਇਹਨਾਂ ਦੀ ਦਿਲ ਦੀ ਇੱਛਾ ਸੀ ਕਿ ਮੈਂ ਮੈਡੀਕਲ ਕੈਂਪ ਲਾਣਾ ਹੈ, ਤਾਂ ਸਾਰਿਆਂ ਨੇ ਡਿਸਾਈਡ ਕਰਿਆ ਵੀ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਜਾਵੇ। ਔਰ ਇਹਨਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਕਰਿਆ, ਕਹਿੰਦੇ, "ਡਾਕਟਰ ਸਾਹਿਬ, ਮੈਂ ਲਿਵਾਸਾ ਹਸਪੀਟਲ ਨੂੰ ਇੱਥੇ ਇਨਵੀਟੇਸ਼ਨ ਦੇਣਾ ਚਾਹੁੰਦਾ, ਕਿਉਂਕਿ ਬਹੁਤ ਵੱਡਾ ਹਸਪੀਟਲ ਹੈ ਲਿਵਾਸਾ ਹਸਪੀਟਲ ਮੋਹਾਲੀ ਦਾ।" ਇਹਨਾਂ ਨੇ ਉੱਥੇ ਜਾ ਕੇ ਸਾਰਾ ਅਰੇਂਜਮੈਂਟ ਕਰਿਆ, ਬਹੁਤ ਵਧੀਆ ਲੱਗਿਆ। ਔਰ ਇਹ ਜਿਹੜਾ ਹੈਗਾ, ਇਹਦੇ ਵਿੱਚ ਘੱਟ ਤੋਂ ਘੱਟ ਵੀ ਡੇਢ ਸੌ ਤੇ ਦੋ ਸੌ ਦੇ ਵਿੱਚ ਮਰੀਜ਼ ਸਾਡੇ ਹੈ ਜਿਹੜੇ ਹੁਣ ਤੱਕ ਅਸੀਂ ਐਟ ਪ੍ਰੈਜ਼ੈਂਟ ਜਿਹੜੇ ਦੇਖ ਚੁੱਕੇ ਹਾਂ ਡਾਕਟਰ। ਇਹਦੇ ਵਿੱਚ ਸਾਡੇ ਨੀ ਰਿਪਲੇਸਮੈਂਟ ਸਪੈਸ਼ਲਿਸਟ ਆਏ ਹੋਏ ਹੈ ਇੱਥੇ ਔਰ ਯੂਰੋਲੋਜੀ ਦੇ ਡਾਕਟਰ ਆਏ ਹੋਏ ਹੈ। ਉਸ ਤੋਂ ਬਾਅਦ ਇਹਦੇ ਐਮਡੀ ਮੈਡੀਸਿਨ ਦੇ ਆਏ ਹੋਏ ਹੈ, ਡੀਐਮ ਦੇ ਵੀ ਆਏ ਹੋਏ ਹੈ, ਕਾਰਡੀਓ ਦੇ ਵੀ ਆਏ ਹੋਏ ਹੈ ਔਰ ਡਾਕਟਰ ਡੀ ਆਰ ਗੁਪਤਾ ਜੀ ਹੈ ਇੱਥੇ, ਆਈ ਸਪੈਸ਼ਲਿਸਟ ਹੈਗੇ ਜਿਹੜੇ ਸਾਡੇ ਔਰ ਇਹਦੇ ਮੈਂਬਰ ਵੀ ਹੈਗੇ ਆ। ਉਹਨਾਂ ਨੇ ਵੀ ਬਹੁਤ ਸਾਰੇ ਮਰੀਜ਼ ਇੱਥੇ ਦੇਖੇ ਆ ਔਰ ਇਹਦੇ ਨਾਲ ਪੂਰੀ ਦੀ ਪੂਰੀ ਦਵਾਈਆਂ ਫ੍ਰੀ ਦਿੱਤੀ ਜਾ ਰਹੀ ਹੈ ਔਰ ਇਹਦੇ ਨਾਲ ਜਿਹੜੇ ਲੈਬ ਟੈਸਟ ਹੈ, ਬੀਪੀ ਟੈਸਟ ਹੈ, ਪੂਰੀ ਆਲ ਆਲ ਫੈਸਿਲਿਟੀਜ਼ ਜਿਹੜੀ ਹੈਗੀ ਅਸੀਂ ਇੱਥੇ ਦਿੱਤੀ ਹੈਗੀ। ਬਿਲਕੁਲ ਅਸੀਂ ਬਿਲਕੁਲ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਜਿੰਨਾ ਸਹਿਯੋਗ ਹੋਏਗਾ, ਕਿਉਂਕਿ ਇਹ ਜਿਹੜੀ ਇੱਕ ਸੰਸਥਾ ਹੈ ਨਾ ਜੀ, ਇਹ ਇੱਕ ਆਰਐਸਐਸ ਦਾ ਵਿੰਗ ਹੈ। ਇਹ ਨਾ ਸੋਚੋ ਕਿ ਸਿਰਫ ਕੱਲਾ ਭਾਰਤ ਵਿਕਾਸ ਪਰਿਸ਼ਦ ਹੀ ਇੱਥੇ ਖੜਾ ਹੈ, ਉਹਦੇ ਪਿੱਛੇ ਆਰਐਸਐਸ ਵਿੰਗ ਪੂਰਾ ਖੜਾ ਹੈ ਔਰ ਮੈਂ ਖੁਦ ਉਸ ਵਿੰਗ ਦਾ ਇੱਕ ਪਾਰਟ ਹੈਗਾ। ਕਿਤੇ ਨਾ ਕਿਤੇ ਆਰਐਸਐਸ ਵੱਲੋਂ ਵੀ ਜਿਹੜਾ ਅਸੀਂ ਸਾਨੂੰ ਡਿਊਟੀਆਂ ਵੰਡੀਆਂ ਹੋਈਆਂ, ਠੀਕ ਹੈ, ਆਰਗੇਨਾਈਜ਼ ਕਰ ਰਹੇ ਹਾਂ ਅਸੀਂ ਉੱਪਰ ਤੋਂ ਲੈ ਕੇ ਨੀਚੇ ਤੱਕ, ਗਰਾਊਂਡ ਲੈਵਲ ਤੱਕ ਅਸੀਂ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋਏ ਹਾਂ। ਉਹ ਚਾਹੇ ਰੂਪ ਕਿਸੇ ਵੀ ਤਰ੍ਹਾਂ ਦਾ ਹੋਵੇ, ਰੂਪ ਉਹੀ ਹੁੰਦਾ ਹੈ, ਲੇਕਿਨ ਬਟ ਸੰਸਥਾ ਸਾਡੀ ਇੱਕੋ ਹੀ ਹੈ।
ਸ਼ੂਗਰ ਦੇ ਜਿੰਨੇ ਵੀ ਟੈਸਟ ਹੈ, ਸਾਰੇ ਫ੍ਰੀ ਹੈ। ਉਸ ਤੋਂ ਬਾਅਦ ਡਾਕਟਰ, ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਆਏ ਹੋਏ ਹੈ, ਅੱਖਾਂ ਦੇ ਆਏ ਹੋਏ ਹੈ, ਉਹਦਾ ਨਿਊਰੋਲੋਜੀ ਦੇ ਵੀ ਆਏ ਹੋਏ ਹੈ। ਸਾਰੇ ਡਾਕਟਰ ਇੱਥੇ, ਚੈਸਟ ਦੇ, ਹਾਰਟ ਦੇ ਡਾਕਟਰ ਸਪੈਸ਼ਲਿਸਟ ਲਿਵਾਸਾ ਹਸਪੀਟਲ ਤੋਂ ਆਇਆ।
ਹਾਂਜੀ।
ਕਿਹੜੇ ਹਸਪਤਾਲ ਦੀ ਟੀਮ ਜਿਹੜੀ ਅੱਜ ਆਈ ਹੈ?
ਲਿਵਾਸਾ ਹਸਪੀਟਲ ਮੋਹਾਲੀ ਤੋਂ ਆਈ ਹੈ ਟੀਮ।
ਤੇ ਕਿੰਨਵਾਂ ਕੈਂਪ ਲਗਾਇਆ?
ਇਹ ਦੂਜਾ ਕੈਂਪ ਲੱਗ ਰਿਹਾ ਇੱਥੇ। ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਇਦਾਂ ਦਾ ਪ੍ਰੋਜੈਕਟ ਹੈ?
ਇਹ ਕੈਂਪ ਹਰ ਮਹੀਨੇ ਲੱਗਿਆ ਕਰੇਗਾ, ਹਰ ਮਹੀਨੇ ਕੈਂਪ ਲੱਗਿਆ ਕਰੇਗਾ। ਭਾਰਤ ਵਿਕਾਸ ਪਰਿਸ਼ਦ ਦੀ ਤਰਫੋਂ ਲੋਕਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਹਾਂਜੀ ਹਾਂਜੀ।
ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀ?
ਅਸੀਂ ਕ- ਸੰਦੇਸ਼ ਇਹੀ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਹੋਰ ਇਸ ਤੋਂ ਵਧੀਆ ਕੰਮ ਕਰਕੇ ਚੱਲੀਏ।